ਐਸਾ ਹੈ ਜੀ, ਸਦਮਾ ਤਾਂ ਇੱਕ ਹੀ ਬਹੁਤ ਹੁੰਦਾ ਹੈ ਤੇ ਦੋ ਸਦਮੇ ਇਕੱਠੇ ਲੱਗਣੇ, ਉਹ ਵੀ ਮਾਂ ਔਰ ਬਾਪ ਦਾ ਜਾਣਾ, ਮਤਲਬ ਇਹ ਸ਼ਬਦਾਂ 'ਚ ਬਿਆਨ ਕਰੇ ਜਾਣ ਵਾਲਾ ਦੁੱਖ ਨਹੀਂ ਹੈ, ਕਿਉਂਕਿ ਮੈਂ ਆਪਣੇ ਫਾਦਰ ਦਾ ਦੁੱਖ ਹੰਢਾ ਰਿਹਾ ਅਜੇ ਤਾਂ। ਅਸੀਂ ਤਾਂ ਅਜੇ ਉਸ ਦੁੱਖ 'ਚੋਂ ਹੀ ਬਾਹਰ ਨਹੀਂ ਆਏ ਤੇ ਇੱਧਰੋਂ ਪਹਿਲਾਂ ਪਤਾ ਲੱਗਿਆ ਜੀ ਖਾਨ ਸਾਹਿਬ ਦੇ ਮਦਰ ਚਲੇ ਗਏ। ਉਹਦੇ ਲਈ ਉਹਦੇ ਨਾਲ ਫੋਨ ਤੇ ਮੈਂ ਅਫਸੋਸ ਕੀਤਾ, ਕਿਉਂਕਿ ਮੈਂ ਆ ਨਹੀਂ ਸਕਦਾ ਸੀ ਉਸ ਟਾਈਮ ਤੇ। ਤੇ ਖਾਨ ਸਾਹਿਬ ਮੇਰੇ ਕੋਲੇ ਮੇਰੇ ਸਟੂਡੀਓ ਆਇਆ ਡੈਡੀ ਬਾਰੇ ਅਫਸੋਸ ਕਰਨ ਦੇ ਲਈ। ਅਸੀਂ ਕਾਫੀ ਦੇਰ ਬੈਠੇ ਰਹੇ, ਸਾਰੀਆਂ ਗੱਲਾਂ ਬਾਤਾਂ ਹੋਈਆਂ ਤੇ ਇਹ ਨਹੀਂ ਪਤਾ ਸੀ 2 ਦਿਨ ਬਾਅਦ ਉਹਦੇ ਫਾਦਰ ਸਾਹਿਬ ਦੇ ਸੰਸਕਾਰ ਲਈ ਸਾਨੂੰ ਆਉਣਾ ਪਏਗਾ। ਸੋ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ। ਕੁੱਲ ਮਿਲਾ ਕੇ ਕਹਿਣਾ ਇਹ ਹੈ ਕਿ ਇਹ ਅਨਬੀਅਰੇਬਲ ਪੇਨ ਹੈ ਔਰ ਇਹਨੂੰ ਮਤਲਬ ਨਾਪਣਾ, ਇਹਨੂੰ ਇਹ ਕਹਿਣਾ ਕਿ ਜੀ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਉਹ ਤਾਂ ਆਬਵੀਅਸਲੀ ਅਸੀਂ ਕਹਿਣਾ ਹੀ ਹੈ, ਲੇਕਿਨ ਜੋ ਜਿਸ ਬੰਦੇ ਤੇ ਬੀਤਦੀ ਹੈ ਉਹੀ ਜਾਣਦਾ। ਸੋ ਪਰਮਾਤਮਾ ਉਹਨੂੰ ਹਿੰਮਤ ਬਲ ਬਖਸ਼ੇ, ਬਹੁਤ ਜ਼ਿਆਦਾ ਹਿੰਮਤ ਬਲ ਬਖਸ਼ੇ ਔਰ ਇਹ ਆਪਣੇ ਆਪ ਨੂੰ ਸੰਭਾਲਣ ਦੋਨੋਂ ਭਰਾ ਤੇ ਚੜ੍ਹਦੀ ਕਲਾ 'ਚ ਰਹਿਣ।